ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ, ਜਿਸ ਦਾ ਨਾਂ ਸੀ ਰਾਮਪੁਰਾ। ਪਿੰਡ ਦੇ ਵਿਚਕਾਰ ਇੱਕ ਬਹੁਤ ਵੱਡਾ ਪਿੱਪਲ ਦਾ ਦਰਵਾਜ਼ਾ ਸੀ। ਉਸ ਦਰਵਾਜ਼ੇ ਬਾਰੇ ਕਈ ਪੁਰਾਣੀਆਂ ਕਹਾਣੀਆਂ ਮਸ਼ਹੂਰ ਸਨ। ਬਜ਼ੁਰਗ ਕਹਿੰਦੇ ਸਨ ਕਿ ਰਾਤ ਨੂੰ ਉਸ ਦਰਵਾਜ਼ੇ ਹੇਠੋਂ ਅਜੀਬ ਆਵਾਜ਼ਾਂ ਆਉਂਦੀਆਂ ਹਨ। ਕੋਈ ਕਹਿੰਦਾ ਸੀ ਕਿ ਦਰਵਾਜ਼ੇ ਅੰਦਰ ਚੁੜੇਲ ਵੱਸਦੀ ਹੈ, ਕੋਈ ਕਹਿੰਦਾ ਸੀ ਉੱਥੇ ਖ਼ਜ਼ਾਨਾ ਦੱਬਿਆ ਹੋਇਆ ਹੈ। ਪਿੰਡ ਦੇ ਬੱਚੇ ਦਿਨ ਦੇ ਸਮੇਂ ਤਾਂ ਉੱਥੇ ਖੇਡ ਲੈਂਦੇ, ਪਰ ਜਦੋਂ ਸੂਰਜ ਡੁੱਬਦਾ ਤਾਂ ਕਿਸੇ ਦੀ ਹਿੰਮਤ ਨਹੀਂ ਹੁੰਦੀ ਸੀ ਕਿ ਉਹ ਉਸ ਪਿੱਪਲ ਕੋਲ ਜਾਣ। ਪਿੰਡ ਵਿੱਚ ਚਾਰ ਦੋਸਤ ਸਨ। ਚਾਰਾਂ ਦੋਸਤਾਂ ਨੇ ਫ਼ੈਸਲਾ ਕੀਤਾ ਕਿ ਸੱਚ ਦਾ ਪਤਾ ਲਾਇਆ ਜਾਵੇ। ਇੱਕ ਸੀ ਗੁਰਪ੍ਰੀਤ, ਜੋ ਕਿ ਹੁਸ਼ਿਆਰ ਤੇ ਬਹਾਦਰ। ਦੂਜਾ ਸੀ ਮਨਦੀਪ, ਕੁਝ ਡਰਪੋਕ ਪਰ ਦਿਲ ਸਾਫ਼। ਤੀਜਾ ਹਰਜੋਤ, ਮਜ਼ਾਕੀਆ ਤੇ ਹੱਸਮੁੱਖ। ਚੌਥਾ ਸੁਖਦੇਵ, ਕਹਾਣੀਆਂ ਦੇ ਰਾਜ਼ ਲੱਭਣ ਦਾ ਸ਼ੌਕੀਨ। ਇੱਕ ਸ਼ਾਮ ਚਾਰੇ ਦੋਸਤ ਆਪਸ ਵਿੱਚ ਬੈਠੇ ਸਨ। ਸੁਖਦੇਵ ਨੇ ਕਿਹਾ। "ਯਾਰੋ, ਇਹ ਦਰਵਾਜ਼ੇ ਦੀ ਗੱਲ ਸੁਣ-ਸੁਣ ਕੇ ਮੈਂ ਤੰਗ ਆ ਗਿਆ ਹਾਂ। ਅਸੀਂ ਆਪਣੇ ਆਪ ਕਿਉਂ ਨਾ ਪਤਾ ਲਾਈਏ ਕਿ ਅਸਲ ਵਿੱਚ ਗੱਲ ਕੀ ਹੈ?" ਮਨਦੀਪ ਕੰਬਦਾ ਹੋਇਆ ਕਹਿੰਦਾ, "ਪਾਗਲ ਹੋ ਗਿਆ ਏਂ? ਰਾਤ ਵੇਲੇ ਉੱਥੇ ਕੌਣ ਜਾਵੇਗਾ? ਨਾਲੇ ਸਿਆਣੇ ਕਹਿੰਦੇ ਹਨ, ਚੁੜੇਲ ਸਿਰਫ਼ ਬਾਰਾਂ ਵਜੇ ਤੋਂ ਬਾਅਦ ਨਜ਼ਰ ਆਉਂਦੀ ਹੈ।" ਗੁਰਪ੍ਰੀਤ ਨੇ ਹੌਸਲਾ ਦਿੱਤਾ, "ਜੇ ਅਸੀਂ ਰਲ-ਮਿਲ ਕੇ ਜਾਵਾਂਗੇ ਤਾਂ ਕੋਈ ਡਰ ਨਹੀਂ, ਸੱਚ ਸਾਹਮਣੇ ਆ ਜਾਣਾ ਚਾਹੀਦਾ ਹੈ।" ਆਖ਼ਿਰਕਾਰ ਸਭ ਨੇ ਫ਼ੈਸਲਾ ਕੀਤਾ ਕਿ ਅੱਜ ਰਾਤ ਬਾਰਾਂ ਵਜੇ ਤੋਂ ਬਾਅਦ ਉਹ ਦਰਵਾਜ਼ੇ ਦਾ ਰਾਜ਼ ਪਤਾ ਕਰਨਗੇ। ਬਾਰਾਂ ਵੱਜ ਗਏ, ਚਾਰੇ ਦੋਸਤ ਚੱਲ ਪਏ। ਪਿੰਡ ਵਿੱਚ ਘੁੱਪ ਹਨੇਰਾ ਸੀ, ਕੁੱਤੇ ਭੌਂਕ ਰਹੇ ਸਨ ਅਤੇ ਉੱਲੂ ਦੀਆਂ ਆਵਾਜ਼ਾਂ ਆ ਰਹੀਆਂ ਸਨ। ਚਾਰੇ ਦੋਸਤ ਬੈਟਰੀ ਲੈ ਕੇ ਦਰਵਾਜ਼ੇ ਵੱਲ ਚੱਲ ਪਏ। ਪੱਤੇ ਖੜਕ ਪਏ। ਮਨਦੀਪ ਗੁਰਪ੍ਰੀਤ ਦੀ ਬਾਂਹ ਫੜ ਕੇ ਕਹਿੰਦਾ, "ਵੇਖਿਆ? ਕੁਝ ਤਾਂ ਹੈ ਇੱਥੇ।" ਅਚਾਨਕ ਦਰਵਾਜ਼ੇ ਹੇਠੋਂ ਝਲਕਦੀ ਰੋਸ਼ਨੀ ਨਜ਼ਰ ਬਾਹਰ ਦਿਖੀ। ਸੁਖਦੇਵ ਨੇ ਹੌਲੀ ਜਿਹੀ ਕਿਹਾ, "ਆਓ ਵੇਖੀਏ, ਸ਼ਾਇਦ ਖ਼ਜ਼ਾਨਾ ਹੋਵੇ।" ਉਹਨਾਂ ਨੇ ਪਹਿਲਾਂ ਕਦੇ ਇਹ ਨਹੀਂ ਵੇਖਿਆ ਸੀ। ਦਰਵਾਜ਼ਾ ਲੱਕੜ ਦਾ ਸੀ, ਉੱਪਰ ਜਾਲੇ ਲਟਕ ਰਹੇ ਸਨ। ਹਰਜੋਤ ਮਜ਼ਾਕ ਕਰਦਾ ਕਹਿੰਦਾ, "ਲੱਗਦਾ ਹੈ ਰੁੱਖ ਦਾ ਆਪਣਾ ਘਰ ਹੈ।" ਗੁਰਪ੍ਰੀਤ ਨੇ ਦਰਵਾਜ਼ਾ ਖੋਲ੍ਹਿਆ। ਅੰਦਰ ਇੱਕ ਪੌੜੀਆਂ ਹੇਠਾਂ ਜਾ ਰਹੀਆਂ ਸਨ। ਸਾਰੇ ਡਰੇ ਹੋਏ ਸਨ, ਪਰ ਉਤਸੁਕਤਾ ਨਾਲ ਹੇਠਾਂ ਉਤਰਨ ਗਏ। ਪੌੜੀਆਂ ਦੇ ਅੰਤ ਵਿੱਚ ਇੱਕ ਵੱਡਾ ਜ਼ਮੀਨੀ ਕਮਰਾ ਸੀ। ਕੰਧਾਂ ਉੱਤੇ ਦੀਵੇ ਜਲੇ ਹੋਏ ਸਨ, ਜਿਵੇਂ ਕਿ ਕਿਸੇ ਨੇ ਹੁਣੇ ਹੀ ਦੀਵੇ ਲਾਏ ਹੋਣ। ਕਮਰੇ ਦੇ ਵਿਚਕਾਰ ਇੱਕ ਵੱਡਾ ਲੋਹੇ ਦਾ ਸੰਦੂਕ ਰੱਖਿਆ ਸੀ। ਸੁਖਦੇਵ ਦੀਆਂ ਅੱਖਾਂ ਚਮਕ ਪਈਆਂ, "ਵੇਖਿਆ, ਖ਼ਜ਼ਾਨਾ!" ਪਰ ਜਦੋਂ ਉਹ ਨੇੜੇ ਗਏ, ਸੰਦੂਕ ਆਪ ਹੀ ਹਿੱਲਣ ਲੱਗਾ। ਅੰਦਰੋਂ ਕਿਸੇ ਦੇ ਹੱਸਣ ਦੀ ਆਵਾਜ਼ ਆਈ, "ਹਾ-ਹਾ-ਹਾ! ਕੌਣ ਹੈ ਜੋ ਮੇਰੇ ਖ਼ਜ਼ਾਨੇ ਨੂੰ ਛੂਹਣ ਆਇਆ ਹੈ?" ਉਸ ਵੇਲੇ ਡਰਾਵਣਾ ਪਲ ਬਣ ਗਿਆ। ਮਨਦੀਪ ਡਰ ਕੇ ਕਹਿੰਦਾ, "ਮੈਂ ਕਿਹਾ ਸੀ ਨਾ ਨਾ ਆਈਏ।" ਅਚਾਨਕ ਸੰਦੂਕ ਦਾ ਢੱਕਣ ਖੁੱਲ੍ਹਿਆ। ਅੰਦਰੋਂ ਕੋਈ ਸਾਇਆ ਬਾਹਰ ਨਿਕਲਿਆ। ਉਹ ਨਾ ਤਾਂ ਪੂਰੀ ਤਰ੍ਹਾਂ ਇਨਸਾਨ ਸੀ, ਨਾ ਜਾਨਵਰ। ਉਸ ਦੀਆਂ ਲਾਲ ਅੱਖਾਂ, ਲੰਮੇ ਵਾਲ ਤੇ ਡਰਾਉਣੀ ਹਾਸੀ। ਸਾਇਆ ਗਰਜਿਆ, "ਇਹ ਮੇਰਾ ਰਾਜ਼ ਹੈ। ਜੇ ਕਿਸੇ ਨੇ ਇਸ ਨੂੰ ਬਾਹਰ ਦੱਸਿਆ, ਤਾਂ ਉਹ ਜ਼ਿੰਦਾ ਨਹੀਂ ਬਚੇਗਾ।" ਜਦੋਂ ਬਾਕੀ ਤਿੰਨੇ ਦੋਸਤ ਪਿੱਛੇ ਹਟ ਗਏ, ਗੁਰਪ੍ਰੀਤ ਨੇ ਹਿੰਮਤ ਕਰਕੇ ਅੱਗੇ ਕਦਮ ਰੱਖਿਆ।
ਉਸ ਨੇ ਹੌਲੀ ਆਵਾਜ਼ ਵਿੱਚ ਕਿਹਾ, "ਅਸੀਂ ਖ਼ਜ਼ਾਨਾ ਚੋਰੀ ਕਰਨ ਨਹੀਂ ਆਏ। ਅਸੀਂ ਸਿਰਫ਼ ਸੱਚ ਜਾਣਨਾ ਚਾਹੁੰਦੇ ਹਾਂ। ਜੇ ਤੂੰ ਚਾਹੁੰਦਾ ਹੈਂ, ਅਸੀਂ ਕਿਸੇ ਨੂੰ ਨਹੀਂ ਦੱਸਾਂਗੇ।" ਸਾਇਆ ਕੁਝ ਸਮਾਂ ਚੁੱਪ ਹੋ ਗਿਆ, ਫਿਰ ਹੌਲੀ-ਹੌਲੀ ਬੋਲਿਆ, "ਸਦੀਆਂ ਪਹਿਲਾਂ ਮੈਂ ਇਸ ਪਿੰਡ ਦਾ ਰਖਵਾਲਾ ਸੀ। ਜੰਗ ਵਿੱਚ ਸ਼ਹੀਦ ਹੋਣ ਤੋਂ ਬਾਅਦ ਮੇਰੀ ਆਤਮਾ ਇਸ ਦਰਵਾਜ਼ੇ ਨਾਲ ਜੁੜ ਗਈ। ਇਹ ਸੰਦੂਕ ਖ਼ਜ਼ਾਨਾ ਨਹੀਂ, ਸਗੋਂ ਪਿੰਡ ਦੇ ਲੋਕਾਂ ਦੀਆਂ ਦੁਆਵਾਂ ਤੇ ਨੇਕੀ ਇਕੱਠੀ ਕਰਦਾ ਹੈ। ਜੋ ਇੱਥੇ ਆ ਕੇ ਬੁਰੀ ਨਜ਼ਰ ਨਾਲ ਵੇਖਦਾ ਹੈ, ਉਹ ਕਦੇ ਸੁਰੱਖਿਅਤ ਨਹੀਂ ਰਹਿੰਦਾ।" ਸੱਚ ਸਾਹਮਣੇ ਆ ਗਿਆ। ਚਾਰਾਂ ਦੋਸਤਾਂ ਨੇ ਧਿਆਨ ਨਾਲ ਸੁਣਿਆ। ਗੁਰਪ੍ਰੀਤ ਨੇ ਸਾਏ ਨੂੰ ਵਚਨ ਦਿੱਤਾ, "ਅਸੀਂ ਕਿਸੇ ਨੂੰ ਨਹੀਂ ਦੱਸਾਂਗੇ ਕਿ ਤੂੰ ਇੱਥੇ ਵੱਸਦਾ ਹੈਂ। ਪਰ ਅਸੀਂ ਪਿੰਡ ਵਾਲਿਆਂ ਨੂੰ ਇਹ ਜ਼ਰੂਰ ਕਹਾਂਗੇ ਕਿ ਉਹ ਬੂਹੇ ਦੀ ਇੱਜ਼ਤ ਕਰਨ ਤੇ ਨੇਕੀ ਦੇ ਕੰਮ ਕਰਨ।" ਸਾਏ ਨੇ ਹੌਲੀ ਜਿਹੀ ਮੁਸਕਰਾ ਕੇ ਕਿਹਾ, "ਇਹੀ ਤਾਂ ਮੇਰੀ ਇੱਛਾ ਹੈ।" ਇੱਕ ਚਮਕਦਾਰ ਰੋਸ਼ਨੀ ਹੋਈ ਤੇ ਸਾਇਆ ਗਾਇਬ ਹੋ ਗਿਆ। ਸੰਦੂਕ ਸ਼ਾਂਤ ਹੋ ਗਿਆ। ਰਾਤ ਦਾ ਪਹਿਰ ਖ਼ਤਮ ਹੋਣ ਵਾਲਾ ਸੀ। ਚਾਰੇ ਦੋਸਤ ਪਿੰਡ ਵਿੱਚ ਵਾਪਸ ਆ ਗਏ। ਉਹਨਾਂ ਨੇ ਲੋਕਾਂ ਨੂੰ ਕੋਈ ਡਰਾਉਣੀ ਗੱਲ ਨਹੀਂ ਦੱਸੀ, ਸਗੋਂ ਇਹ ਕਿਹਾ ਕਿ ਦਰਵਾਜ਼ੇ ਨੂੰ ਸਤਿਕਾਰ ਦਿਓ, ਸੱਚ ਬੋਲੋ ਤੇ ਦਿਲ ਵਿੱਚ ਨੇਕੀ ਰੱਖੋ। ਪਿੰਡ ਦੇ ਲੋਕਾਂ ਨੇ ਦਰਵਾਜ਼ੇ ਨੂੰ ਇੱਕ ਪਵਿੱਤਰ ਥਾਂ ਵਜੋਂ ਮੰਨਣਾ ਸ਼ੁਰੂ ਕਰ ਦਿੱਤਾ। ਹੌਲੀ-ਹੌਲੀ ਡਰ ਦੀ ਥਾਂ ਵਿਸ਼ਵਾਸ ਤੇ ਏਕਤਾ ਆ ਗਈ। ਚਾਰਾਂ ਦੋਸਤਾਂ ਨੇ ਵੀ ਸਿੱਖਿਆ ਲਈ ਕਿ ਹਿੰਮਤ ਨਾਲ ਸੱਚ ਲੱਭਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਡਰ ਅਕਸਰ ਮਨ ਭਰਮ ਦਾ ਹੁੰਦਾ ਹੈ। ਸਾਨੂੰ ਇਹ ਕਹਾਣੀ ਸਿਖਾਉਂਦੀ ਹੈ, ਕਈ ਵਾਰ ਜਿਹੜੀ ਚੀਜ਼ ਸਾਨੂੰ ਡਰਾਉਣੀ ਲੱਗਦੀ ਹੈ, ਉਸ ਦੇ ਪਿੱਛੇ ਕੋਈ ਨਾ ਕੋਈ ਗਹਿਰਾ ਰਾਜ਼ ਜਾਂ ਚੰਗਾ ਮਕਸਦ ਵੀ ਹੋ ਸਕਦਾ ਹੈ। ਸੱਚਾਈ ਤੇ ਨੇਕੀ ਹੀ ਸਭ ਤੋਂ ਵੱਡਾ ਖ਼ਜ਼ਾਨਾ ਹੈ। ਚੰਗਾ ਜੀ, ਧੰਨਵਾਦ। ਜੋ ਚੈਨਲ ਤੇ ਨਵੇਂ, ਚੈਨਲ ਸਬਸਕ੍ਰਾਈਬ ਕਰਨਾ। ਚੰਗਾ ਜੀ, ਰੱਬ ਰਾਖਾ, ਮਿਲਦੇ ਹਾਂ ਅਗਲੀ ਕਿਸੇ ਨਵੀਂ ਕਹਾਣੀ 'ਚ।